ਅੱਜ ਜਿਹੜੀ ਸਾਖੀ ਅਸੀਂ ਲੈ ਕੇ ਆਏ ਹਾਂ, ਉਹ ਹੈ ਬੀਬੀ ਸੁਲੱਖਣੀ ਦੀ। ਅੱਜ ਅਸੀਂ ਆਪਣੀ ਸਾਖੀ 'ਚ ਦੱਸਾਂਗੇ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਇੱਕ ਪੁੱਤਰ ਵੀ ਨਹੀਂ ਸੀ, ਕਿਵੇਂ ਬੀਬੀ ਸੁਲੱਖਣੀ ਨੂੰ 7 ਪੁੱਤਰਾਂ ਦੀ ਦਾਤ ਬਖਸ਼ੀ ਗੁਰੂ ਹਰਗੋਬਿੰਦ ਸਾਹਿਬ ਨੇ। ਚਲੋ ਸ਼ੁਰੂ ਕਰਦੇ ਹਾਂ। ਕਰਮਾਂ ਦੀ ਗੱਲ ਕਰੀਏ ਤੇ ਘਰ ਵਿੱਚ ਕੋਈ ਪੁੱਤਰ ਨਹੀਂ, ਕੋਈ ਧੀ ਨਹੀਂ, ਥਾਂ ਥਾਂ ਭਟਕਦੀ ਫਿਰਦੀ ਹੈ। ਐਸਾ ਕੋਈ ਦਰ ਨਹੀਂ ਛੱਡਿਆ ਜਿੱਥੇ ਉਹ ਗਈ ਨਾ ਹੋਵੇ। ਇਤਿਹਾਸ ਇਹੀ ਦੱਸਦਾ ਹੈ। ਇਤਿਹਾਸ ਵਿੱਚ ਬੀਬੀ ਸੁਲੱਖਣੀ ਦਾ ਨਾਮ ਮਾਈ ਦੇਸਾਂ ਵੀ ਲਿਆ ਜਾਂਦਾ ਹੈ। ਹਰ ਥਾਂ ਝੋਲੀ ਅੱਡਦੀ ਆ ਕਿ ਇੱਕ ਪੁੱਤਰ ਹੀ ਮਿਲ ਜਾਵੇ। ਇੱਕ ਵਾਰੀ ਕਿਸੇ ਗੁਰਸਿੱਖ ਨੇ ਦੱਸਿਆ, ਬੀਬੀ, ਗੁਰੂ ਨਾਨਕ ਦਾ ਘਰ ਐਸਾ ਘਰ ਹੈ ਜਿੱਥੇ ਸਭ ਕੁਝ ਮਿਲ ਜਾਂਦਾ ਹੈ, ਆਨੰਦ ਹੀ ਆਨੰਦ ਹੈ। ਗੁਰੂ ਨਾਨਕ ਦਾ ਘਰ ਐਸਾ ਘਰ ਹੈ ਜਿਹੜਾ ਗੁਰੂ ਨਾਨਕ ਦੇ ਘਰ ਆ ਕੇ ਝੋਲੀ ਅੱਡਦਾ ਹੈ, ਗੁਰੂ ਨਾਨਕ ਸਾਹਿਬ ਉਸ ਦੀ ਝੋਲੀ ਖੁਸ਼ੀਆਂ ਨਾਲ ਭਰ ਦਿੰਦੇ ਨੇ। ਬੀਬੀ ਸੁਲੱਖਣੀ ਕਹਿੰਦੀ ਹੈ, ਉਹ ਕਿੱਥੇ ਨੇ? ਅੱਗੋਂ ਗੁਰਸਿੱਖ ਦੱਸਦਾ ਹੈ, ਉਹ ਆਪਣੇ ਪਿੰਡ ਚੱਬੇ ਵਿੱਚ ਆਏ ਹੋਏ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਦੇ ਵਿੱਚ। ਅਗਲਾ ਦਿਨ ਹੋਇਆ ਤੇ ਬੀਬੀ ਸੁਲੱਖਣੀ ਸਤਿਗੁਰੂ ਜੀ ਦੇ ਦਰ ਚਲੀ ਗਈ। ਸਤਿਗੁਰੂ ਜੀ ਦਰਬਾਰ ਲਾ ਕੇ ਬੈਠੇ ਨੇ ਗੁਰਦੁਆਰਾ ਸੰਗਰਾਣਾ ਸਾਹਿਬ। ਆ ਕੇ ਬੀਬੀ ਨੇ ਮੱਥਾ ਟੇਕਿਆ। ਦਰਬਾਰ ਸਜਿਆ ਹੋਇਆ ਸੀ। ਜਦੋਂ ਸਮਾਪਤੀ ਹੋਈ, ਦੇਗ ਵਰਤ ਗਈ ਤੇ ਸੰਗਤਾਂ ਉੱਠ ਕੇ ਸਤਿਗੁਰੂ ਜੀ ਕੋਲ ਆ ਕੇ ਆਪੋ ਆਪਣੇ ਦੁੱਖੜੇ ਦੱਸਣ ਲੱਗੀਆਂ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਆਪ ਸਾਹਮਣੇ ਬੈਠੇ ਸੀ। ਤੇ ਜਦੋਂ ਮਾਈ ਦੇਸਾਂ ਦੀ ਵਾਰੀ ਆਈ ਤੇ ਕਹਿਣ ਲੱਗੀ, ਸਤਿਗੁਰੂ, ਤੇਰਾ ਦਿੱਤਾ ਸਭ ਕੁਝ ਹੈ, ਪਰ ਮੇਰਾ ਵਿਹੜਾ ਸੁੰਨਾ ਏ, ਮੈਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰੋ। ਗੁਰੂ ਹਰਗੋਬਿੰਦ ਸਾਹਿਬ ਕੁਝ ਸਮਾਂ ਬੈਠੇ ਰਹੇ ਤੇ ਜਦੋਂ ਨੇਤਰ ਖੋਲ੍ਹੇ, ਕਹਿਣ ਲੱਗੇ, ਬੀਬੀ, ਤੇਰੇ ਕਰਮਾਂ ਵਿੱਚ ਪੁੱਤਰ ਹੀ ਨਹੀਂ। ਮੇਰੇ ਕਰਮਾਂ ਵਿੱਚ ਪੁੱਤਰ ਨਹੀਂ? ਕਿਉਂ ਨਹੀਂ? ਤੁਸੀਂ ਆਪ ਹੀ ਤਾਂ ਕਹਿੰਦੇ ਹੋ, ਜੋ ਮੰਗੇ ਠਾਕੁਰ ਆਪਣੇ ਸੇ ਸੋਈ ਸੋਈ ਦੇਵੇ। ਕਿਰਪਾ ਕਰੋ ਸਤਿਗੁਰੂ ਜੀ। ਗੁਰੂ ਮਹਾਰਾਜ ਕਹਿੰਦੇ ਨੇ, ਨਹੀਂ, ਤੇਰੇ ਕਰਮਾਂ ਵਿੱਚ ਨਹੀਂ ਹੈ। ਸਤਿਗੁਰਾਂ ਨੂੰ ਨਮਸਕਾਰ ਕੀਤੀ, ਮਨ ਬੁੱਝ ਲਿਆ। ਉੱਠ ਕੇ ਜਦੋਂ ਬਾਹਰ ਨੂੰ ਚੱਲ ਪਈ ਤੇ ਅੱਖਾਂ ਪੂੰਝਦੀ ਹੋਈ ਬਾਹਰ ਨੂੰ ਆ ਗਈ ਤੇ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਬੈਠੇ ਸਨ। ਉਹਨਾਂ ਨੇ ਤਖਤ ਛੱਡਿਆ ਤੇ ਬੀਬੀ ਦੇ ਮਗਰ ਤੁਰ ਪਏ। ਕਹਿਣ ਲੱਗੇ, ਭੈਣ, ਇੱਥੇ ਤਾਂ ਰੋਂਦੇ ਆਉਂਦੇ ਨੇ ਤੇ ਹੱਸਦੇ ਜਾਂਦੇ ਨੇ ਤੇ ਤੂੰ ਅੱਖਾਂ ਵਿੱਚ ਜਲ ਲੈ ਕੇ ਚੱਲੀ ਏ, ਕੀ ਗੱਲ? ਅੱਗੋਂ ਬੀਬੀ ਸੁਲੱਖਣੀ ਕਹਿੰਦੀ ਹੈ, ਮੇਰੇ ਕਰਮਾਂ ਵਿੱਚ ਸਤਿਗੁਰੂ ਕਹਿੰਦੇ ਕੋਈ ਪੁੱਤਰ ਹੀ ਨਹੀਂ, ਨਾ ਹੀ ਕੋਈ ਧੀ, ਮੈਂ ਕੀ ਕਰਾਂ? ਮੈਨੂੰ ਕਿਸੇ ਨੇ ਦੱਸਿਆ ਸੀ ਕਿ ਜਿਹਦੇ ਕਿਤੇ ਖੈਰ ਨਹੀਂ ਪੈਂਦੀ, ਗੁਰੂ ਨਾਨਕ ਦੇ ਘਰ ਵਿੱਚ ਪੈਂਦੀ ਹੈ। ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਫਿਰ ਭੈਣ, ਤੈਨੂੰ ਮੰਗਣ ਦੀ ਜਾਚ ਹੀ ਨਹੀਂ ਆਈ।
ਬੀਬੀ ਸੁਲੱਖਣੀ ਕਹਿੰਦੀ ਹੈ ਕਿ ਮੈਨੂੰ ਤੁਸੀਂ ਦੱਸੋ ਮੈਂ ਕਿਸ ਤਰ੍ਹਾਂ ਮੰਗਾਂ। ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਜੀ ਦੱਸਦੇ ਹਨ ਕਿ ਕੱਲ੍ਹ ਸੱਚੇ ਪਾਤਸ਼ਾਹ ਜੀ ਜਦੋਂ ਸਵੇਰੇ ਸੈਰ ਤੇ ਜਾਂਦੇ ਨੇ ਘੋੜੇ ਤੇ ਸਵਾਰ ਹੋ ਕੇ, ਅਸੀਂ ਤੁਹਾਨੂੰ ਤਰੀਕਾ ਦੱਸ ਦਿੰਨੇ ਹਾਂ, ਤੁਸੀਂ ਇੱਕ ਕਲਮ ਤੇ ਦਵਾਤ ਲੈ ਕੇ ਸਤਿਗੁਰਾਂ ਨੂੰ ਬੇਨਤੀ ਕਰਨੀ ਹੈ। ਸਤਿਗੁਰੂ ਤੁਸੀਂ ਕਹਿੰਦੇ ਹੋ ਤੇਰੇ ਕਰਮਾਂ ਵਿੱਚ ਪੁੱਤਰ ਦੀ ਦਾਤ ਨਹੀਂ, ਉੱਥੇ ਵੀ ਤੁਸੀਂ ਕਰਮ ਲਿਖਣੇ ਸਨ ਤੇ ਇੱਥੇ ਵੀ ਤੁਸੀਂ ਲਿਖਣੇ ਆ, ਤੇ ਆਪ ਲਿਖ ਦਿਓ। ਉੱਥੇ ਵੀ ਨਿਰੰਕਾਰ ਤੁਸੀਂ ਜੇ ਤੇ ਇੱਥੇ ਵੀ ਤੁਸੀਂ, ਉੱਥੇ ਨਹੀਂ ਲਿਖੇ ਤਾਂ ਇੱਥੇ ਲਿਖ ਦਿਓ। ਅਗਲੇ ਦਿਨ ਜਦੋਂ ਸਤਿਗੁਰੂ ਸਵੇਰੇ ਸੈਰ ਕਰਨ ਨਿਕਲੇ ਘੋੜੇ ਤੇ ਸਵਾਰ, ਤੇ ਬੀਬੀ ਸੁਲੱਖਣੀ ਜਿਹੜੀ ਚੰਬੇ ਦੀ ਰਹਿਣ ਵਾਲੀ ਸੀ, ਆ ਕੇ ਸਤਿਗੁਰਾਂ ਦਾ ਰਸਤਾ ਰੋਕ ਲਿਆ ਤੇ ਅੱਗੇ ਹੱਥ ਜੋੜ ਕੇ ਖੜੀ ਹੋ ਗਈ। ਸਤਿਗੁਰੂ ਜੀ, ਪੁੱਤਰ ਦੀ ਦਾਤ ਬਖਸ਼ਿਸ਼ ਕਰੋ। ਬੀਬੀ, ਮੈਂ ਤੈਨੂੰ ਕੱਲ੍ਹ ਹੀ ਕਹਿ ਦਿੱਤਾ ਸੀ ਕਿ ਤੇਰੇ ਕਰਮਾਂ ਵਿੱਚ ਕੋਈ ਪੁੱਤਰ ਨਹੀਂ। ਦਵਾਤ ਤੇ ਕਾਗਜ਼ ਅੱਗੇ ਕਰ ਦਿੱਤਾ। ਕਹਿੰਦੀ, ਉੱਥੇ ਕਰਮਾਂ ਵਿੱਚ ਨਹੀਂ ਲਿਖਿਆ ਤਾਂ ਇੱਥੇ ਲਿਖ ਦਿਓ। ਜਦੋਂ ਉਸ ਨੇ ਕਲਮ ਤੇ ਦਵਾਤ ਅੱਗੇ ਕੀਤਾ ਤੇ ਸਤਿਗੁਰਾਂ ਨੇ ਪਿੱਛੇ ਮੁੜ ਕੇ ਦੇਖਿਆ, ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਜੀ ਪਿੱਛੇ ਖੜੇ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਨਾਂ ਵੱਲ ਦੇਖਿਆ ਤਾਂ ਉਹ ਅੱਗੋਂ ਮੁਸਕਰਾ ਪਏ ਤੇ ਇੱਥੇ ਹੀ ਗੁਰੂ ਮਹਾਰਾਜ ਸਮਝ ਗਏ ਕਿ ਇਹ ਤਰੀਕਾ ਇਸ ਮਾਈ ਨੂੰ ਨਹੀਂ ਸੀ ਆਉਂਦਾ, ਜ਼ਰੂਰ ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਸਾਹਿਬ ਜੀ ਨੇ ਹੀ ਦੱਸਿਆ ਹੈ। ਸਤਿਗੁਰਾਂ ਨੇ ਉਹ ਕਾਗਜ਼ ਫੜ ਲਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਕ ਲਿਖਣ ਲੱਗੇ ਸੀ ਤੇ ਇੱਕਦਮ ਉਹਨਾਂ ਦੇ ਘੋੜੇ ਨੇ ਹਲਚਲ ਕਰ ਦਿੱਤੀ ਤੇ ਗੁਰੂ ਮਹਾਰਾਜ ਕੋ ਇੱਕ ਦੀ ਜਗ੍ਹਾ 7 ਲਿਖਿਆ ਗਿਆ। ਫਿਰ ਗੁਰੂ ਮਹਾਰਾਜ ਕਹਿੰਦੇ ਨੇ, ਤੇਰੇ ਘਰ 7 ਪੁੱਤਰ ਹੋਣਗੇ। ਇਹ ਸੁਣ ਬੀਬੀ ਸੁਲੱਖਣੀ ਬਹੁਤ ਖੁਸ਼ ਹੋ ਜਾਂਦੀ ਹੈ। ਗੁਰੂ ਮਹਾਰਾਜ ਸਾਡੇ ਸਾਰੇ ਅਵਗੁਣਾਂ ਨੂੰ ਮਿਟਾ ਦਿੰਦੇ ਨੇ ਤੇ ਸਾਡੇ ਲੇਖਾਂ ਵਿੱਚ ਸੁੱਖ ਲਿਖ ਦਿੰਦੇ ਨੇ, ਪਰ ਸਾਨੂੰ ਮੰਗਣ ਦੀ ਜਾਂਚ ਆਉਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।